ਪੰਜਾਬ ਸਰਕਾਰ ਵੱਲੋਂ ਪੰਜਾਬ ਦੀ ਸਿੱਖਿਆ ਕ੍ਰਾਂਤੀ ਵਿੱਚ ਸਕੂਲ ਆਫ ਐਮੀਨੈਂਸ ਜਿਹੜੇ ਹਨ, ਉਹ ਮੀਲ ਪੱਥਰ ਸਾਬਿਤ ਹੋ ਰਹੇ ਹਨ। ਸਕੂਲ ਆਫ ਐਮੀਨੈਂਸ ਜਿਹੜੇ ਹਨ, ਨਿੱਜੀ ਸਕੂਲਾਂ ਦਾ ਮੁਕਾਬਲਾ ਕਰਦੇ ਹਨ, ਜਿਸ ਵਿੱਚ ਇਨਫਰਾਸਟਰਕਚਰ ਬਹੁਤ ਹੀ ਵਧੀਆ ਹੈ। ਆਧੁਨਿਕ ਇਕਵਿਪਮੈਂਟਸ ਨਾਲ ਜਿਹੜੀਆਂ ਲੈਸ ਲੈਬਸ ਹਨ, ਸਮਾਰਟ ਕਲਾਸਰੂਮਸ ਹਨ, ਇੰਟਰੈਕਟਿਵ ਪੈਨਲਸ ਹਨ, ਪਲੇਗਰਾਊਂਡਸ ਹਨ।
ਮੇਰੇ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਅਤੇ ਉਹਨਾਂ ਦੇ ਹੋਰ ਵਧੇਰੇ ਵਿਕਾਸ ਦੇ ਲਈ ਬਹੁਤ ਸਾਰੇ ਸਾਧਨ ਉਪਲਬਧ ਹਨ।
ਸਾਡੇ ਸਕੂਲ ਵਿੱਚ ਜੋ ਕੰਪਿਊਟਰ ਲੈਬ ਹੈ, ਉਸ ਵਿੱਚ ਕੰਪਿਊਟਰ ਹਨ। ਉਹਨਾਂ ਤੋਂ ਅਸੀਂ ਇੰਟਰਨੈਟ ਰਾਹੀਂ ਕਈ ਤਰ੍ਹਾਂ ਦੇ ਕੁਐਸਚਨ ਜੋ ਸਾਨੂੰ ਨਹੀਂ ਆਉਂਦੇ ਹਨ, ਉਹਨਾਂ ਤੋਂ ਸਰਚ ਕਰਕੇ ਅਸੀਂ ਪ ਪੁੱਛ ਸਕਦੇ ਹਾਂ।
ਕਲਚਰਲ ਐਕਟੀਵਿਟੀਜ਼ ਦੇ ਵਿੱਚ ਸਾਡਾ ਸਕੂਲ ਪਹਿਲੀ ਪੁਜ਼ੀਸ਼ਨ 'ਤੇ ਆਇਆ ਨੈਸ਼ਨਲ ਲੈਵਲ 'ਤੇ ਅਤੇ ਹੋਰ ਵੀ ਬਹੁਤ ਸਾਰੇ ਵਿਕਾਸ ਕਰ ਰਿਹਾ ਹੈ।
ਜੋ ਸਾਡੇ ਟੀਚਰ ਹਨ, ਉਹ ਸਾਨੂੰ ਕਈ ਤਰ੍ਹਾਂ ਦੀ ਵਧੀਆ ਪੜ੍ਹਾਈ ਦਿੰਦੇ ਹਨ ਅਤੇ ਸਾਨੂੰ ਬਾਹਰਲੇ ਟੂਰ ਵੀ ਦੇ ਕੇ ਜਾਂਦੇ ਹਨ।
ਹੁਣ ਅਸੀਂ ਸਕੂਲ ਆਫ ਐਮੀਨੈਂਸ ਸ਼ੁਰੂ ਕੀਤਾ। ਇਹਦਾ ਮਤਲਬ ਕੀ ਹੈ? ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ, ਉਹਨੂੰ ਅੱਠਵੀਂ ਨੌਵੀਂ ਤੋਂ ਹੀ ਖੇਡਾਂ ਵੱਲ ਲੈ ਕੇ ਜਾਓ। ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ, ਉਹਨੂੰ ਸਾਇੰਸ ਵੱਲ ਲੈ ਕੇ ਜਾਓ। ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ, ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ, ਤਾਂ ਕਿ ਜਦੋਂ ਤੱਕ ਉਹ ਕਾਲਜ ਜਾਂ ਯੂਨੀਵਰਸਿਟੀ ਪਹੁੰਚੇ, ਪੂਰਾ ਤਿਆਰ ਹੋਵੇ ਉਹ ਕਿ ਮੈਂ ਜ਼ਿੰਦਗੀ 'ਚ ਆ ਕਰਨਾ ਬਸ।
ਇੱਕ ਬੜਾ ਅੱਛਾ ਇਨੀਸ਼ੀਏਟਿਵ ਜਿਹੜੀ ਹਰ ਵਾਰਡ ਦੇ ਵਿੱਚ ਅ, ਕੋਈ ਸਪੋਰਟਸ ਗਰਾਊਂਡ ਜਾਂ ਕੋਈ ਸ- ਜਿਹੜਾ ਬੱਚਿਆਂ ਦੇ ਖੇਡਣ ਦੇ ਲਈ ਇਹਨਾਂ ਨੇ ਉਹਦਾ ਅ, ਤਿਆਰੀ ਕਰ ਰਹੇ ਆ। ਸੋ ਇੱਕ ਬੜਾ ਅੱਛਾ ਇਨੀਸ਼ੀਏਟਿਵ ਮੈਂ ਇਹ ਕਹੂੰਗਾ ਕਿ ਇਹਨਾਂ ਨੂੰ, ਔਰ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਜਲੰਧਰ ਦੇ ਬਾਕੀ ਹਲਕੇ ਆ, ਉਹਨਾਂ ਦੇ ਵਿੱਚ ਵੀ ਇਸ ਤਰੀਕੇ ਦੇ ਡਿਵੈਲਪਮੈਂਟ ਦੇ ਕੰਮ ਹੋਣਗੇ।
ਕਿਹੜੀ ਕਿਹੜੀ ਗਰਾਊਂਡ ਕਿਹੜੀ ਜਗ੍ਹਾ ਦੇ ਵਿੱਚ ਬਣਾਈ ਜਾ ਰਹੀ ਹੈ, ਇਸ ਦੇ ਬਾਰੇ ਵੀ ਥੋੜ੍ਹਾ ਜਿਹਾ।
ਹਰ ਵਾਰਡ ਦੇ ਵਿੱਚ ਹਰ ਵਾਰਡ ਦੇ ਵਿੱਚ, ਚਾਹੇ ਉਹ ਅ, ਰਾਮਾ ਮੰਡੀ ਏਰੀਆ ਵਾ, ਚਾਹੇ ਦਕੋਇਆ ਏਰੀਆ ਵਾ, ਚਾਹੇ ਸੂਰਿਆ ਐਨਕਲੇਵ ਹੈ, ਹਰ ਵਾਰਡ ਦੇ ਵਿੱਚ ਅ, ਜਿਹੜੀ ਜਗ੍ਹਾ ਅ, ਪੂਰੀਆਂ ਫਾਈਨਲਾਈਜ਼ ਹੋ ਗਈਆਂ ਵਾ ਔਰ ਬਹੁਤ ਜਲਦ ਤੁਹਾਨੂੰ ਅ, ਸਾਰੇ ਹਲਕਿਆਂ ਦੇ ਵਿੱਚ ਇਹ ਨਜ਼ਰ ਆਊਗਾ।
ਤੇ ਜਲੰਧਰ ਸੈਂਟਰ ਦੇ ਹਲਕਿਆਂ ਨੂੰ ਬਹੁਤ ਵੱਡਾ ਤੁਸੀਂ ਤੋਹਫਾ ਦੇਣ ਜਾ ਰਹੇ ਹੋ, ਜਿਸ ਦੇ ਵਿੱਚ ਤੇਈ ਵਾਰਡਾਂ ਦੇ ਵਿੱਚ ਅਲੱਗ-ਅਲੱਗ ਗੇਮ ਜੋ ਹੈ ਪਾਰਕਾਂ ਦੇ ਵਿੱਚ ਗੇਮਸ ਲਈ ਕਿਹੜੀਆਂ ਗਰਾਊਂਡਾਂ ਬਣਾਈਆਂ।
ਇਹਦੇ 'ਚ ਡਿਪੈਂਡਿੰਗ ਔਨ ਦੀ ਜਗ੍ਹਾ ਜਿਹੜੀ, ਜਿੱਥੇ ਵਾਲੀਬਾਲ ਬਣ ਸਕਦੀ, ਕਿਤੇ ਬੈਡਮਿੰਟਨ ਬਣ ਸਕਦੀ, ਕਿਤੇ ਗਰਾਊਂਡ ਕ੍ਰਿਕਟ ਦੀ ਬਣ ਸਕਦੀ, ਇੱਕ ਦੋ ਜਗ੍ਹਾ ਫੁੱਟਬਾਲ ਵੀ ਬਣ ਸਕਦੀ ਹੈ। So depending on the place available, space available, ਉਸ ਹਿਸਾਬ ਨਾਲ ਅਸੀਂ ਇਹ ਗਰਾਊਂਡਾਂ ਸਿੰਥੈਟਿਕ ਦੀਆਂ ਡਿਵੈਲਪ ਕਰਨ ਜਾ ਰਹੇ ਹਾਂ। ਸਪੀਡ ਤੇ ਠੀਕ ਚੱਲ ਰਿਹਾ। ਅਸੀਂ ਮੰਥਲੀ ਮੀਟਿੰਗ ਵੀ ਕਰਦੇ ਹਾਂ। ਅਸੀਂ ਡੀਸੀ ਸਾਹਿਬ, corporation commissioner, C P madam, in fact ਅਸੀਂ ਇੱਕੀ ਤਰੀਕ ਨੂੰ ਫੇਰ ਮੀਟਿੰਗ ਕਰਾਂਗੇ। ਹਰ ਮਹੀਨੇ ਅਸੀਂ ਉਹਦੀ ਮੀਟਿੰਗ ਕਰਦੇ ਹਾਂ, ਮੋਨੀਟਰਿੰਗ ਪ੍ਰੋਪਰ ਕਰ ਰਹੇ ਹਾਂ ਤੇ ਉਹ ਆਪਣੇ ਟਾਈਮ ਦੇ ਹਿਸਾਬ ਨਾਲ ਜ਼ਰੂਰ ਕੰਪਲੀਟ ਹੋਏ।
ਇਹ ਕਿਹੜਾ ਜਲਦੀ?
ਇਹ ਅਕਤੂਬਰ ਐਂਡ ਤੱਕ ਸਾਰੀਆਂ ਗਰਾਊਂਡਸ ਕੰਪਲੀਟ ਕਰਨ ਦਾ ਟੀਚਾ ਹੈਗਾ ਤੇ ਉਸ ਤੋਂ ਬਾਅਦ ਅਸੀਂ ਡੈਫੀਨਿਟਲੀ ਉਹਦੀ ਇੱਕ ਮੈਂ ਲੀਗ ਕਰਾਣੀ ਚਾਹੁੰਦਾ। ਬੇਸਿਕਲੀ ਓਰੀਜਨਲ ਪਲਾਨ is ਕਿ ਆਪਣੀ ਤੇਈ ਵਾਰਡਸ ਦੀ ਲੀਗ ਕਰਾਈਏ ਤੇ ਜਿਹੜਾ ਵੀ ਵਿਨਰ ਹੋਏਗਾ, ਉਹਦੀ ਪੂਰੀ ਟੀਮਸ ਨੂੰ ਕਿਟ ਸਪਾਂਸਰ ਕਰਾਂਗੇ ਮੈਂ ਪਰਸਨਲੀ ਤੇ ਨਾਲ ਉਹਦਾ ਪ੍ਰਾਈਜ਼ ਮਨੀ ਵੀ ਅਨਾਉਂਸ ਕਰਾਂਗੇ।
ਪੰਜਾਬ ਸਰਕਾਰ ਵੱਲੋਂ ਲਗਾਤਾਰ ਪੰਜਾਬ ਦੇ ਵਿੱਚ ਅਲੱਗ-ਅਲੱਗ ਸਪੋਰਟਸ ਨੂੰ ਲੈ ਕੇ ਪਹਿਲ ਦਿੱਤੀ ਜਾ ਰਹੀ ਹੈ, ਜਿਸ ਦੇ ਵਿੱਚ ਸਪੋਰਟਸ ਗੱਲ ਕਰੀਏ ਜਲੰਧਰ ਸ਼ਹਿਰ ਦੇ ਵਿੱਚ ਵੀ ਲਗਾਤਾਰ ਜਲੰਧਰ ਦੇ ਪਾਰਕਾਂ ਦੇ ਵਿੱਚ ਗਰਾਊਂਡਾਂ ਬਣਾਉਣ ਜਾ ਰਹੇ ਨੇ, ਜਿਸ ਦੇ ਵਿੱਚ ਸਾਡੇ ਨਾਲ ਮੇਅਰ ਮਨੀਤ ਧੀਰ ਜੀ, ਆਪਾਂ ਗੱਲਬਾਤ ਕਰਦੇ ਹਾਂ। ਮੇਅਰ ਸਾਹਿਬ, ਅੱਜ ਜਲੰਧਰ ਸੈਂਟਰ ਏਰੀਆ ਦੇ ਵਿੱਚ ਸਪੋਰਟਸ ਨੂੰ ਲੈ ਕੇ ਪਹਿਲ ਦਿੱਤੀ ਜਾ ਰਹੀ ਹੈ, ਹਰ ਪਾਰਕਾਂ ਗਰਾਊਂਡਾਂ ਦੇ ਵਿੱਚ ਕਿਹੜੀਆਂ ਗਰਾਊਂਡਾਂ ਹੈਗੀਆਂ, ਤੇਈ ਵਾਰਡਾਂ ਦੇ ਵਿੱਚ ਕਿਹੜੀਆਂ ਤੁਹਾਡੇ ਵੱਲੋਂ ਗਰਾਊਂਡਾਂ ਬਣਾਉਣ ਜਾ
ਸੋ ਅ, ਅੱਜ ਬੜਾ ਅੱਛਾ ਇਨੀਸ਼ੀਏਟਿਵ ਸਾਡੇ ਆਮ ਆਦਮੀ ਪਾਰਟੀ ਜਲੰਧਰ ਸੈਂਟਰਲ ਹਲਕਾ ਦੇ ਇੰਚਾਰਜ ਸ਼੍ਰੀ ਨਿਤਿਨ ਕੋਹਲੀ ਜੀ ਵੱਲੋਂ ਇਹ ਲਿੱਤਾ ਗਿਆ, ਜਿਹੜੇ ਇਹਨਾਂ ਦੇ ਹਲਕੇ ਦੇ ਵਿੱਚ ਤੇਈ ਵਾਰਡ ਪੈਂਦੇ ਸੀਗੇ, ਉਹਨਾਂ ਤੋਂ ਉੱਥੇ ਸਪੋਰਟਸ ਨੂੰ ਪ੍ਰਮੋਟ ਕਰਨ ਦੇ ਲਈ ਇਹਨਾਂ ਨੇ ਇੱਕ ਬੜਾ ਅੱਛਾ ਇਨੀਸ਼ੀਏਟਿਵ ਜਿਹੜੀ ਹਰ ਵਾਰਡ ਦੇ ਵਿੱਚ ਅ, ਕੋਈ ਸਪੋਰਟਸ ਗਰਾਊਂਡ ਜਾਂ ਕੋਈ ਅ, ਜਿਹੜਾ ਬੱਚਿਆਂ ਦੇ ਖੇਡਣ ਦੇ ਲਈ ਇਹਨਾਂ ਨੇ ਉਹਦਾ ਅ, ਤਿਆਰੀ ਕਰ ਰਹੇ ਆ। ਸੋ ਇੱਕ ਬੜਾ ਅੱਛਾ ਇਨੀਸ਼ੀਏਟਿਵ ਮੈਂ ਇਹ ਕਹੂੰਗਾ ਕਿ ਇਹਨਾਂ ਨੂੰ, ਔਰ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਜਲੰਧਰ ਦੇ ਬਾਕੀ ਹਲਕੇ ਆ, ਉਹਨਾਂ ਦੇ ਵਿੱਚ ਵੀ ਇਸ ਤਰੀਕੇ ਦੇ ਡਿਵੈਲਪਮੈਂਟ ਦੇ ਕੰਮ ਹੋਣਗੇ।
ਗੱਲ ਕਰੀਏ ਜਲੰਧਰ ਸੈਂਟਰ ਹਲਕੇ ਦੇ ਏਰੀਆ ਦੇ ਵਿੱਚ ਤੁਹਾਡੇ ਵੱਲੋਂ ਤੇਈ ਵਾਰਡ ਦਾ ਦੇ ਵਿੱਚ ਗਰਾਊਂਡ ਬਣਾਈ, ਕਿਹੜੀ ਕਿਹੜੀ ਗਰਾਊਂਡ ਕਿਹੜੀ ਜਗ੍ਹਾ ਦੇ ਵਿੱਚ ਬਣਾਈ ਜਾ ਰਹੀ ਹੈ, ਇਸ ਦੇ ਬਾਰੇ ਵੀ ਥੋੜ੍ਹਾ ਜਿਹਾ।
ਹਰ ਵਾਰਡ ਦੇ ਵਿੱਚ ਹਰ ਵਾਰਡ ਦੇ ਵਿੱਚ, ਚਾਹੇ ਉਹ ਅ, ਰਾਮਾ ਮੰਡੀ ਏਰੀਆ ਵਾ, ਚਾਹੇ ਦਕੋਇਆ ਏਰੀਆ ਵਾ, ਚਾਹੇ ਸੂਰਿਆ ਐਨਕਲੇਵ ਹੈ, ਹਰ ਵਾਰਡ ਦੇ ਵਿੱਚ ਅ, ਜਿਹੜੀ ਜਗ੍ਹਾ ਅ, ਪੂਰੀਆਂ ਫਾਈਨਲਾਈਜ਼ ਹੋ ਗਈਆਂ ਵਾ ਔਰ ਬਹੁਤ ਜਲਦ ਤੁਹਾਨੂੰ ਅ, ਸਾਰੇ ਹਲਕਿਆਂ ਦੇ ਵਿੱਚ ਇਹ ਨਜ਼ਰ ਆਊਗਾ।
ਕਦੋਂ ਤੱਕ ਕੰਪਲੀਟ ਹੈ, ਕਦੋਂ ਤੱਕ ਕਿਹੜੇ ਯੂਥ ਹੈ ਜਲੰਧਰ ਵਾਲੇ ਕਿਹੜੇ ਗਰਾਊਂਡਾਂ ਦੇ ਵਿੱਚ ਜਾ ਕੇ ਆਪਣੇ ਗੇਮਾਂ ਖੇਡ?
ਅਗਲੇ ਪੰਜ ਛੇ ਮਹੀਨਿਆਂ ਦੇ ਵਿੱਚ ਵਿੱਚ ਤੁਹਾਨੂੰ ਇਹ ਸਾਰਾ ਕੁਝ ਔਨ ਗਰਾਊਂਡ ਨਜ਼ਰ ਆ ਜਾਏਗਾ ਜੀ।
ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਮੇਅਰ ਸਾਹਿਬ ਦੇ ਨਾਲ, ਆਪਾਂ ਇਸ ਬਾਰੇ ਜਲੰਧਰ ਦੇ ਸੈਂਟਰ ਹਲਕੇ ਦੇ ਜੋ ਹਲਕਾ ਇੰਚਾਰਜ ਆ ਉਹਨਾਂ ਦੇ ਨਾਲ ਵੀ ਕਰਦੇ ਹਾਂ ਗੱਲਬਾਤ। ਸਾਡੇ ਨਾਲ ਨਿਤਿਨ ਕੋਹਲੀ ਜੀ ਹੈ। ਨਿਤਿਨ ਜੀ, ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਜਲੰਧਰ ਸੈਂਟਰ ਦੇ ਹਲਕਿਆਂ ਨੂੰ ਬਹੁਤ ਵੱਡਾ ਤੁਸੀਂ ਤੋਹਫਾ ਦੇਣ ਜਾ ਰਹੇ ਹੋ, ਜਿਸ ਦੇ ਵਿੱਚ ਤੇਈ ਵਾਰਡਾਂ ਦੇ ਵਿੱਚ ਅਲੱਗ-ਅਲੱਗ ਗੇਮ ਜੋ ਹੈ ਪਾਰਕਾਂ ਦੇ ਵਿੱਚ ਗੇਮਸ ਲਈ ਕਿਹੜੀਆਂ ਗਰਾਊਂਡਾਂ ਬਣਾਈਆਂ?
ਇਹਦੇ 'ਚ ਡਿਪੈਂਡਿੰਗ ਔਨ ਦੀ ਜਗ੍ਹਾ, ਜਿਹੜੀ ਜਿੱਥੇ ਵਾਲੀਬਾਲ ਬਣ ਸਕਦੀ, ਕਿਤੇ ਬੈਡਮਿੰਟਨ ਬਣ ਸਕਦੀ, ਕਿਤੇ ਗਰਾਊਂਡ ਕ੍ਰਿਕਟ ਦੀ ਬਣ ਸਕਦੀ, ਇੱਕ ਦੋ ਜਗ੍ਹਾ ਫੁੱਟਬਾਲ ਵੀ ਬਣ ਸਕਦੀ ਹੈ। So depending on the place available, space available, ਉਸ ਹਿਸਾਬ ਨਾਲ ਅਸੀਂ ਇਹ ਗਰਾਊਂਡਾਂ ਸਿੰਥੈਟਿਕ ਦੀਆਂ ਡਿਵੈਲਪ ਕਰਨ ਜਾ ਰਹੇ ਹਾਂ। ਸਾਰੀਆਂ world class with flood lit grounds ਹੋਣਗੀਆਂ। ਸੋ ਸਾਰੀਆਂ ਤੇਈ ਦੇ ਤੇਈ ਵਾਰਡ ਦੇ ਵਿੱਚ ਗਰਾਊਂਡਸ ਬਣਨਗੀਆਂ।
ਗੱਲ ਕਰੀਏ ਬਲਟਨ ਪਾਰਕ ਨੂੰ ਲੈ ਕੇ, ਸੀਐਮ ਸਾਹਿਬ ਵੀ ਉਦਘਾਟਨ ਕਰਕੇ ਗਏ ਸੀ, ਕਦੋਂ ਤੱਕ ਉਸ ਨੂੰ ਆਇਆ ਜਲਦੀ? ਕਿਹੜਾ ਬਾਰਿਸ਼ਾਂ ਦੇ ਕਾਰਨ ਤੇ ਕੰਮ ਸਲੋ ਹੋ ਗਿਆ ਹੋਣਾ, ਉਸ ਤੋਂ ਬਾਅਦ ਕਿਹੜਾ ਕੰਮ ਹੈ? ਲੋਕ ਕਹਿੰਦੇ ਨੇ ਜਲੰਧਰ ਸੈਂਟਰ ਹਲਕੇ ਦੇ ਵਿੱਚ ਜਲਦੀ ਕਿਹੜੀਆਂ ਗਰਾਊਂਡਾਂ ਬਣਨ, ਕਿਹੜਾ ਯੂਥ ਹੈ ਉਹ ਕਿਹੜਾ ਬਾਹਰ ਜਾਂਦਾ, ਉਹ ਅੱਜ ਪੰਜਾਬ ਦੇ ਵਿੱਚ।
ਹਾਂਜੀ, ਬਲਟਨ ਬਾਗ ਦਾ ਕੰਮ ਬਿਲਕੁਲ ਆਪਣੀ ਸਪੀਡ ਤੇ ਠੀਕ ਚੱਲ ਰਿਹਾ। ਅਸੀਂ ਮੰਥਲੀ ਮੀਟਿੰਗ ਵੀ ਕਰਦੇ ਹਾਂ, ਅਸੀਂ ਡੀਸੀ ਸਾਹਿਬ, corporation commissioner, C P madam, in fact ਅਸੀਂ ਇੱਕੀ ਤਰੀਕ ਨੂੰ ਫੇਰ ਮੀਟਿੰਗ ਕਰਾਂਗੇ। ਹਰ ਮਹੀਨੇ ਅਸੀਂ ਉਹਦੀ ਮੀਟਿੰਗ ਕਰਦੇ ਹਾਂ, ਮੋਨੀਟਰਿੰਗ ਪ੍ਰੋਪਰ ਕਰ ਰਹੇ ਹਾਂ ਤੇ ਉਹ ਆਪਣੇ ਟਾਈਮ ਦੇ ਹਿਸਾਬ ਨਾਲ ਜ਼ਰੂਰ ਕੰਪਲੀਟ ਹੋਏਗਾ।
ਮੈਂ ਦੇਖ ਰਿਹਾ ਸੀ ਗਰਾਊਂਡ ਦੇ ਵਿੱਚ ਸਟਫਿੰਗ ਜੋ ਜੋ ਸਟੱਫ ਹੈ ਜਾਂ ਨੈਟਿੰਗ ਹੈਗੀ ਹੈ, ਉਹ ਸਾਰਾ ਲੱਗਣ ਜਾ ਰਿਹਾ। ਤੁਸੀਂ ਸਾਰਾ ਇੱਕੋ ਜਿਹਾ, ਇਹ ਕਦੋਂ ਤੱਕ ਕਿਹੜਾ ਸ਼ਹਿਰ ਜਲੰਧਰ ਦੇ ਸੈਂਟਰ ਹਲਕੇ ਤੋਂ ਇਹ ਕਿਹੜਾ ਜਲਦੀ?
ਇਹ ਅਕਤੂਬਰ ਐਂਡ ਤੱਕ ਸਾਰੀਆਂ ਗਰਾਊਂਡਸ ਕੰਪਲੀਟ ਕਰਨ ਦਾ ਟੀਚਾ ਹੈਗਾ ਤੇ ਉਸ ਤੋਂ ਬਾਅਦ ਅਸੀਂ ਡੈਫੀਨਿਟਲੀ ਉਹਦੀ ਇੱਕ ਮੈਂ ਲੀਗ ਕਰਾਣੀ ਚਾਹੁੰਦਾ। ਬੇਸਿਕਲੀ ਓਰੀਜਨਲ ਪਲਾਨ is ਕਿ ਆਪਣੀ ਤੇਈ ਵਾਰਡਸ ਦੀ ਲੀਗ ਕਰਾਈਏ ਤੇ ਜਿਹੜਾ ਵੀ ਵਿਨਰ ਹੋਏਗਾ, ਉਹਦੀ ਪੂਰੀ ਟੀਮਸ ਨੂੰ ਕਿਟ ਸਪਾਂਸਰ ਕਰਾਂਗੇ ਮੈਂ ਪਰਸਨਲੀ ਤੇ ਨਾਲ ਉਹਦਾ ਪ੍ਰਾਈਜ਼ ਮਨੀ ਵੀ ਅਨਾਉਂਸ ਕਰਾਂਗੇ।
ਗੱਲ ਕਰੀਏ ਪਾਰਕ
ਔਰ ਉਹ ਰੈਗੂਲਰ ਫੀਚਰ ਬਣਾਵਾਂਗੇ, ਇਹ ਨਹੀਂ ਕਿ ਇਸ ਸਾਲ ਕਰਨਾ, ਉਹ ਹਰ ਸਾਲ ਹੋਇਆ ਕਰੇਗਾ।
ਕੋਹਲੀ ਸਾਹਿਬ, ਇਹ ਗੱਲ ਕਰੀਏ ਗਰਾਊਂਡਾਂ ਦੇ ਵਿੱਚ, ਇਹ ਤੁਹਾਡੇ ਵੱਲੋਂ ਤੇ ਸੈਂਟਰ ਹਲਕੇ ਦੇ ਵਿੱਚ ਤੇਈ ਵਾਰਡਾਂ ਦੇ ਵਿੱਚ ਸਪੋਰਟਸ ਗੇਮ ਕੀਤੀਆਂ ਜਾ ਰਹੀਆਂ, ਇਸ ਦਾ ਕੋਈ ਚਾਰਜੇਸ ਵੀ ਰੱਖਿਆ ਜਾਏਗਾ ਜਾਂ ਫ੍ਰੀ ਬੱਚੇ ਗੇਮ?
ਨਹੀਂ ਨਹੀਂ, ਇਹ ਫ੍ਰੀ, ਬਿਲਕੁਲ ਟੋਟਲੀ ਫ੍ਰੀ ਹੋਣਗੀਆਂ। ਅਸੀਂ ਤੇ ਚਾਰਜ ਉਹਨਾਂ ਨੂੰ ਪ੍ਰਮੋਸ਼ਨਲ ਚੀਜ਼ਾਂ ਦੇਵਾਂਗੇ ਕਿ ਉਹ ਗਰਾਊਂਡ 'ਚ ਆਉਣ, ਉਹਨਾਂ ਨੂੰ ਲਾਂਗੇ ਕੁਛ ਨਹੀਂ। ਇਹ ਸਿਆਸਤ ਵੀ ਹੁਣ ਚੇਂਜ ਕਰਨੀ ਪੈਣੀ ਹੈ। ਇਹ ਦੇਣ ਵਾਲੀ ਸਿਆਸਤ ਸ਼ੁਰੂ ਹੋ ਗਈ ਹੈ, ਹੁਣ ਦਿਆ ਕਰਾਂਗੇ ਸਾਰਾ ਕੁਝ।
ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਨਿਤਿਨ ਕੋਹਲੀ ਜੀ ਨਾਲ, ਉਹਨਾਂ ਨੇ ਦੱਸਿਆ ਹੁਣ ਕਿਹੜੀਆਂ ਜਲੰਧਰ ਦੇ ਵਿੱਚ ਜਲੰਧਰ ਸੈਂਟਰ ਦੇ ਹਲਕੇ ਦੇ ਤੇਈ ਵਾਰਡਾਂ ਦੇ ਵਿੱਚ ਸਪੋਰਟਸ ਨੂੰ ਲੈ ਕੇ ਪਹਿਲ ਦਿੱਤੀ ਜਾ ਰਹੀ ਹੈ, ਜਿਸ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਗਰਾਊਂਡਾਂ ਕਿਹੜੀਆਂ ਬਣਾਈਆਂ ਜਾ ਰਹੀਆਂ, ਭਾਵੇਂ ਬਾਸਕਟਬਾਲ ਹੋਣ, ਭਾਵੇਂ ਬੈਡਮਿੰਟਨ ਹੋਣ, ਭਾਵੇਂ ਕ੍ਰਿਕਟ ਦੀ ਟੀਮ ਹੋਣ, ਉਹ ਅਲੱਗ-ਅਲੱਗ ਕਿਹੜੇ ਸਟੱਫ ਬਣਾਏ ਜਾ ਰਹੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਨੈਟ ਹੋ ਗਏ, ਹੋਰ ਵੀ ਕਿਹੜੀਆਂ ਗੇਮਾਂ ਹੈ। ਬ- ਕਿਹੜਾ ਯੂਥ ਹੈ ਅੱਜ ਵੀ ਬਾਹਰ ਨਸ਼ੇ ਵੱਲ ਨੂੰ ਪੈਂਦਾ। ਪੰਜਾਬ ਸਰਕਾਰ ਵੱਲੋਂ ਲਗਾਤਾਰ ਪੰਜਾਬ ਦੇ ਵਿੱਚ ਸਪੋਰਟਸ ਨੂੰ ਲੈ ਕੇ ਪਹਿਲ ਦਿੱਤੀ ਜਾ ਰਹੀ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।